ਉੱਦ ਹੈ ਕਿ ਪ੍ਰੈਸ ਕਾਨਫਰੰਸ ਹੈਗੀ ਹੈ ਆਪਣਾ ਦਾ ਸਭ ਤੋਂ ਪਹਿਲੇ ਮੈਂ ਸਾਰੇ ਪ੍ਰੈਸ ਆਪਣੇ ਭਾਈਚਾਰੇ ਦਾ ਪ੍ਰੈਸ ਜਿਹੜੇ ਮੇਰੇ ਵੀਰ ਭਰਾ ਇੱਥੇ ਆਏ ਆ ਔਰ ਬੜੇ ਸ਼ਾਰਟ ਨੋਟਿਸ ਤੇ ਇੱਥੇ ਪਹੁੰਚੇ ਆ ਉਹਨਾਂ ਦਾ ਸਾਰੇ ਭਰਾਵਾਂ ਦਾ ਮੈਂ ਧਿਆਨ ਤੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਤੇ ਸਵਾਗਤ ਕਰਦਾ ਜੀ ਅੱਛਾ ਸਰ ਮੁੱਦਾ ਇਹ ਹੈ ਕਿ ਅਸੀਂ ਇਸ ਵਿੱਚ ਪੁੱਡਾ ਦੇ ਕੁਝ ਅਧਿਕਾਰੀਆਂ ਦੀ ਕੁਝ ਚੀਜ਼ਾਂ ਤੁਹਾਨੂੰ ਲੀਕ ਕਰਾਂਗੇ ਇਹ ਮੇਰੀ ਬਿਲਡਿੰਗ ਹੈ ਜੀ ਮੇਰਾ ਨਾਮ ਅਮਨ ਸ਼ਰਮਾ ਹੈ ਕਾਫੀ ਭਰਾ ਮੈਨੂੰ ਜਾਣਦੇ ਵੀ ਆ ਇਹਦੇ ਵਿੱਚੋਂ ਇਹ ਇਹ ਮੇਰੀ ਬਿਲਡਿੰਗ ਆ ਮੈਂ ਇੱਥੇ ਰੈਸਟੋਰੈਂਟ ਚਲਾ ਰਿਹਾ ਇੱਕ ਛੋਟਾ ਜਿਹਾ ਰੈਸਟੋਰੈਂਟ ਆ ਰੰਗਲਾ ਵੇੜਾ ਤੁਸੀਂ ਉੱਥੇ ਹੀ ਬੈਠੇ ਜੇ ਤੇ ਇਹ ਮੈਂ ਪੁਰਾਣੀ ਬਿਲਡਿੰਗ ਲਈ ਸੀ ਤੇ ਮੈਂ ਥੋੜਾ ਜਿਹਾ ਉਹਨੂੰ ਮੋਡੀਫਾਈ ਕਰਕੇ ਇਹਨੂੰ ਰੈਸਟੋਰੈਂਟ ਚ ਕਨਵਰਟ ਕਰਤਾ ਇੱਕ ਪੁਰਾਣਾ ਮਕਾਨ ਬਣਿਆ ਆ ਸੀ ਅੱਛਾ ਹੁਣ ਗੱਲ ਇਸ ਤਰ੍ਹਾਂ ਜੀ ਕਿ ਇਹ ਨਾਲ ਦੀ ਇੱਕ ਬਿਲਡਿੰਗ ਬਣ ਰਹੀ ਆ ਬਿਲਕੁਲ ਸਾਡੇ ਨਾਲ ਸਾਂਝੀ ਕੰਦ ਆ ਉਹਦੀ ਤੇ ਜਦੋਂ ਬਿਲਡਿੰਗ ਬੰਨੀ ਸ਼ੁਰੂ ਹੋਈ ਤੇ ਥੋੜਾ ਬੁੱਤਾ ਤੁਹਾਨੂੰ ਪਤਾ ਆਂਡੀ ਗਵੰਡੀਆਂ ਨੂੰ ਇੰਟਰਸਟ ਹੁੰਦਾ ਹੀ ਆ ਕਿ ਯਾਰ ਆ ਗਲੀ ਜਿਹੜੀ ਸਾਡੇ ਫੰਡਾਮੈਂਟਲ ਰਾਈਟਸ ਹੁੰਦੇ ਆ ਵੀ ਤੁਸੀਂ ਇੰਨੀ ਗਲੀ ਛੜਨੀ ਆ ਤੁਸੀਂ ਇੰਨੀ ਗਲੀ ਛੜਨੀ ਆ ਉਹ ਕਹਿੰਦੇ ਭਾਜੀ ਆਪਾਂ ਸ਼ੈੱਡ ਪਾਣਾ ਮੈਂ ਕਹਾ ਜੀ ਕੋਈ ਗੱਲ ਨਹੀਂ ਸ਼ੈੱਡ ਤੁਸੀਂ ਪਾ ਸਕਦੇ ਹੋ ਵਿੱਚ ਮੈਂ ਵੀ ਇਹਨਾਂ ਨੂੰ ਕੋਈ ਇੰਟਰਫੇਅਰ ਨਹੀਂ ਕੀਤਾ ਜੀ ਆਪਾਂ ਸ਼ੈੱਡ ਪਾਣਾ ਕੋਈ ਗੱਲ ਨਹੀਂ ਭਾਜੀ ਬਹੁਤ ਉਹ ਸ਼ੈੱਡ ਪਾंदे ਪਾंदे ਉਹ ਲੈਂਟਰ ਤੱਕ ਪਹੁੰਚ ਗਏ ਤੇ ਲੈਂਟਰ ਜਦੋਂ ਮੈਨੂੰ ਪਤਾ ਲੱਗਾ ਪੈਣ ਲੱਗਾ ਤੇ ਮੈਂ ਪੁੱਡਾ ਵਿੱਚ ਕੰਟੈਕਟ ਕੀਤਾ ਪੁੱਡਾ ਵਿੱਚ ਇੱਕ ਐਪਲੀਕੇਸ਼ਨ ਦਿੱਤੀ ਕਿ ਸਰ ਆ ਆ ਚੀਜ਼ ਹੈਗੀ ਹੈ ਅੰਦਰ ਪੁੱਡਾ ਹਾਂ ਪੁੱਡਾ ਜੀ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਉਦੇ ਵਾਸਤੇ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਨੇ ਇੱਕ ਲੋਕਲ ਅਥਾਰਟੀ ਬਣਾਈ ਹੈ ਜਿਹਨੂੰ ਅਸੀਂ ਕਿੰਨੇ ਆ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਏ ਡੀ ਏ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਸੋ ਏ ਡੀ ਏ ਦੇ ਅੰਡਰ ਆਂਦਾ ਹੈ ਏ ਡੀ ਏ ਵਾਲਿਆਂ ਨੂੰ ਮੈਂ ਇੱਕ ਕੰਪਲੇਂਟ ਪਾਈ ਉਹ ਕੰਪਲੇਂਟ ਵਿੱਚ ਆਪਾਂ ਮੈਂ ਵੀ ਜਾਣਾ ਰਿਆਂ ਮੇਰੇ ਦਫਤਰ ਚ ਬੰਦੇ ਵੀ ਜਾਂਦੇ ਰਹੇ ਆ ਉਹ ਕਹਿੰਦੇ ਜੀ ਕਰ ਰਹੇ ਆ ਜੀ ਜਾ ਰਹੇ ਆ ਜੀ ਕੱਲ ਪੁੱਛਾਂਗੇ ਜੀ ਪਰਸੋ ਪੁੱਛਾਂਗੇ ਜੀ ਚੌਥ ਪੁੱਛਾਂਗੇ ਜੀ ਫਿਰ ਸਾਡੇ ਹੱਥ ਕੀ ਚਿੱਠੀ ਲੱਗ ਗਈ ਜਿਦੇ ਵਿੱਚ ਇਹਨਾਂ ਨੇ ਖੁਦ ਇਹ ਬਿਲਡਿੰਗ ਵਾਲਿਆਂ ਨੂੰ ਨੋਟਿਸ ਕੱਢਿਆ ਆ ਸੀ ਅਸੀਂ ਕੰਪਲੇਂਟ ਆਈ ਉਹ ਪਾਈ ਜੀ ਸਾਡੇ ਨਾਲ ਇੱਕ ਬਿਲਡਿੰਗ ਬਣ ਰਹੀ ਆ ਤੇ ਸਾਨੂੰ ਆਪਾਂ ਪਹਿਲੇ ਆਰਟੀਆਈ ਪਾਈ ਆਰਟੀਆਈ ਤੇ ਪਤਾ ਲੱਗਾ ਕਿ ਇਹਦਾ ਕੋਈ ਨਕਸ਼ਾ ਪਾਸ ਨਹੀਂਗਾ ਇਹਦਾ ਕੋਈ ਨਕਸ਼ਾ ਪਾਸ ਨਹੀਂ ਹੈ ਕੋਈ ਲੀਗਲ ਡਾਕੂਮੈਂਟ ਨਹੀਂ ਹੈ ਇਹਨਾਂ ਕੋ ਤੇ ਇੰਜ ਬਣਾਈ ਤੁਰੀ ਜਾ ਰਹੀ ਆ ਚਲੋ ਜਦੋਂ ਅਸੀਂ ਆਰਟੀਆਈ ਪਾਈ ਸਾਨੂੰ ਇੱਕ ਤੋਂ ਡਾਕੂਮੈਂਟਸ ਆਪਣੇ ਰਿਲਾਇਬਲ ਸੋਰਸਿਸ ਤੋਂ ਕੁਝ ਮਿਲ ਵੀ ਗਏ ਜਿਦੇ ਵਿੱਚ ਏਡੀਆ ਵਾਲਿਆਂ ਨੇ ਖੁਦ ਇਹਨਾਂ ਨੂੰ ਇੱਕ ਨੋਟਿਸ ਕੱਢਿਆ ਆ ਸੀ ਜਿਹਦੇ ਵਿੱਚ ਸੈਕਸ਼ਨ 80 81 ਤੇ 141 ਦੀ ਇਹਨਾਂ ਨੇ ਉਲੰਘਣਾ ਕੀਤੀ ਸੀ ਉਹਦੇ ਵਿੱਚ ਇਹਨਾਂ ਨੂੰ ਲਿਖਿਆ ਹੈ ਕਿ ਬਿਲਡਿੰਗ ਆਪਣਾ ਕੰਮ ਬੰਦ ਕਰ ਦਿਓ ਉਸ ਤੋਂ ਬਾਅਦ ਜੇ ਕੰਮ ਬੰਦ ਨਹੀਂ ਕਰੋਗੇ ਤੇ ਤੁਹਾਡੇ ਖਿਲਾਫ ਪਰਚਾ ਦਰਜ ਕੀਤਾ ਜਾਏਗਾ ਜਾਂ ਤੁਹਾਡਾ ਜੋ ਵੀ ਹੈ ਸਮਾਨ ਚੋਕ ਲਿੱਤਾ ਜਾਏਗਾ ਚਲੋ ਬਾਕੀ ਉਸ ਤੋਂ ਬਾਅਦ ਏਡੀਏ ਨਾਲ ਇਹਨਾਂ ਦੀ ਕੀ ਅੰਡਰ ਟੇਬਲ ਸੈਟਿੰਗ ਹੋਈ ਵੀ ਡੋਨਟ ਨੋ ਇੱਕ ਜਾਂਚ ਦਾ ਵਿਸ਼ਾ ਹੈ ਉਹਦੇ ਕਰਕੇ ਅਸੀਂ ਇੱਥੇ ਬੈਠੇ ਆ ਫਿਰ ਅਸੀਂ ਆਪਣਾ ਜਿਹੜੇ ਏਡੀਏ ਦੇ ਸਭ ਤੋਂ ਛੋਟੇ ਅਫਸਰ ਹੁੰਦੇ ਜਈ ਸਾਹਿਬ ਉਹਨਾਂ ਨੂੰ ਕੰਟੈਕਟ ਕੀਤਾ ਜੈ ਜੀ ਸਭ ਤੋਂ ਬਾਅਦ ਉੱਪਰ ਜਿਹੜੇ ਉਹਨਾਂ ਦੇ ਸੀਨੀਅਰ ਅਫਸਰ ਹੁੰਦੇ ਉਹਨਾਂ ਨੇ ਕੰਟੈਕਟ ਕੀਤਾ ਪਹੁੰਚਦੇ ਪਹੁੰਚਦੇ ਅਸੀਂ ਡੀਟੀਪੀ ਆ ਜੀ ਨੂੰ ਪਾਸ ਡਿਸਟ੍ਰਿਕਟ ਅਰਬ ਪਲਾਨਰ ਰੂਰਲ ਕਹਿੰਦੇ ਆ ਉਹਨਾਂ ਕੋ ਪਹੁੰਚ ਗਏ ਉਹਨਾਂ ਕੋ ਪਹੁੰਚ ਗਏ ਤੇ ਉਹ ਕਹਿੰਦੇ ਜੀ ਇਹ ਜੈ ਜੀ ਸਾਹਿਬ ਦਾ ਕਸੂਰ ਹੈ ਮੇਰੇ ਅਰਥੇ ਕੋਈ ਕਸੂਰ ਨਹੀਂ ਉਹ ਬਿਲਡਿੰਗ ਬਣਦੀ ਪਈ ਆ ਉਹਨੂੰ ਪੁੱਛੋ ਤੁਸੀਂ ਜੀ ਪੁਲਿਸ ਵਾਲਿਆਂ ਕੋਲ ਚਲ ਜਿਓ ਪੁਲਿਸ ਵਾਲਿਆਂ ਨੂੰ ਵੀ ਪਾ ਦਿੱਤੀ ਆ ਬੀਲੀ ਬੋਰਡ ਵਾਲਿਆਂ ਕੋਲ ਚਲ ਜਿਓ ਉੱਥੇ ਵੀ ਚਲ ਜਿਓ ਉੱਥੇ ਦਿੱਤੀ ਹੀ ਆ ਉਸ ਤੋਂ ਬਾਅਦ ਵੈਸੇ ਮੁੱਦਾ ਤੇ ਸਾਡਾ ਨਹੀਂ ਆ ਪੀਲੀ ਬੋਰਡ ਕੋਲ ਤੁਸੀਂ ਜਾ ਕੇ ਪ ਡੀਟੀਪੀਆਰ ਸਾਹਿਬ ਨੂੰ ਆਪਾਂ ਪੁੱਛਿਆ ਉਹ ਕਹਿੰਦੇ ਜੀ ਇੱਚ ਉਹਨਾਂ ਨੇ ਜਈ ਨੂੰ ਪੁੱਛਿਆ ਤੇ ਜਈ ਕਹਿੰਦਾ ਜੀ ਉਹਨਾਂ ਦਾ ਕਸੂਰ ਹੈ ਇੱਚ ਮੇਰਾ ਕੋਈ ਕਸੂਰ ਨਹੀਂ ਆ ਉਹਨਾਂ ਦਾ ਕੀ ਇੰਟਰਸਟ ਆ ਉਹਨਾਂ ਨੂੰ ਪੁੱਛੋ ਅੱਛਾ ਅਸੀਂ ਇੱਕ ਦਿਨ ਫੋਨ ਕੀਤਾ ਫੋਨ ਕਰਕੇ ਮੈਂ ਦੋਨੋਂ ਨੂੰ ਲਾਈਨ ਤੇ ਲੈ ਲਿਆ ਜੀ ਇਹ ਤੁਹਾਨੂੰ ਮੈਂ ਉਹਨਾਂ ਦੀ ਰਿਕਾਰਡਿੰਗ ਦੋਵਾਂ ਦੀ ਜਿੱਚ ਨੰਬਰ ਮੇਰੇ ਕੋ ਫੀਡ ਵੀ ਹੈ ਤੇ ਤੁਹਾਨੂੰ ਸੁਣਾ ਵੀ ਦਿਨਾ ਵਾ ਉਹ ਦੂਜੇ ਇੱਕ ਦੂਜੇ ਤੇ ਦੋਸ਼ਾ ਰੋਪਣ ਕਰ ਰਹੇ ਆ ਫਿਰ ਮੈਂ ਉਹਨਾਂ ਨੂੰ ਕਹਿ ਰਹੇ ਤੁਸੀਂ ਆਪ ਹੀ ਨੋਟਿਸ ਕੱਢਿਆ ਇਹੋ ਜੇ ਤੁਹਾਡਾ ਕਿਹੜਾ ਇੰਟਰਸਟ ਆ ਤੁਸੀਂ ਵਿੱਚ ਭਾਈ ਵਾਲੀ ਪਾਲੀ ਇਹਦੇ ਵਿੱਚ ਯਾ ਤੁਹਾਨੂੰ ਕਿਸੇ ਮੰਤਰੀ ਦਾ ਫੋਨ ਆ ਗਿਆ ਜਾਂ ਤੁਹਾਡੇ ਕਿਸੇ اپੋਜੀਸ਼ਨ ਬੰਦੇ ਦਾ ਫੋਨ ਆ ਗਿਆ ਵੀ ਭਗਵੰਤ ਮਾਨ ਸਾਹਿਬ ਨੂੰ ਜਿਹੜਾ ਬਦਨਾਮ ਕਰੋ ਕਿਉਂਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਜਿਹੜੀ ਆਈ ਸੀਗੀ ਸਾਡੀ ਆਮ ਆਦਮੀ ਪਾਰਟੀ ਦੀ ਉਹ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਆਈ ਸੀ ਤੇ ਪੁੱਡਾ ਦਾ ਡਿਪਾਰਟਮੈਂਟ ਜਿਹੜਾ ਹੈਗਾ ਉਹ ਮਾਨ ਸਾਹਿਬ ਦੇ ਅੰਦਰ ਹੀ ਆਂਦਾ ਹੈ ਸੀਐਮ ਸਾਹਿਬ ਦੇ ਅੰਦਰ ਹੀ ਆਂਦਾ ਹੈ ਤੇ ਜੇ ਮੈਂ ਸੀਐਮ ਸਾਹਿਬ ਨੂੰ ਵੀ ਇਸ ਪ੍ਰੈਸ ਵਰਤਾਰੀ ਤੁਹਾਡੇ ਵੀਰ ਭਰਾਵਾਂ ਰਹੀ ਇਹ ਰਿਕੁਐਸਟ ਬੇਨਤੀ ਕਰੂੰਗਾ ਕਿ ਸਰ ਜੇ ਮਾਨ ਸਾਹਿਬ ਜੀ ਇਤਨਾ ਹੀ ਚੱਲਦਾ ਰਹਿ ਤਾਂ ਸਾਡੀ ਸਰਕਾਰ ਕਿਵੇਂ ਆਏਗੀ ਫਿਰ ਇਹ ਆਪਣਾ ਹੀ ਡਿਪਾਰਟਮੈਂਟ ਦੀ ਆਪਾਂ ਨਹੀਂ ਸਾਂਭ ਸਕਦੇ ਦੇਖੋ ਆਪਣੇ ਡਿਪਾਰਟਮੈਂਟ ਦੀ ਭ੍ਰਿਸ਼ਟਾਚਾਰ ਚਰਮ ਸੀਮਾ ਤੇ ਚੱਲ ਰਹੀ ਹੈ ਮੈਨੂੰ ਡੇਢ ਮਹੀਨਾ ਹੋ ਗਿਆ ਜੀ ੱਟਕੇ ਖਾਂਦੇ 2 ਮਹੀਨੇ ਪਹਿਲਾਂ ਲੈਂਟਰ ਤੋਂ ਬਾਅਦ ਅਸੀਂ ਆਪਕੋ ਖਬਰ ਵੀ ਲਵਾਈ ਹੈ ਅਖਬਾਰ ਵਿੱਚ ਦੂਜਾ ਲੈਂਟਰ ਪਾ ਰਹੇ ਇਹਨੂੰ ਰੋਕ ਲੋ ਉਤੋਂ ਇਹ ਜਿਹੜੇ ਪੁੱਡਾ ਦੇ ਅਫਸਰ ਹੈ ਉਹਨਾਂ ਕੋ ਨਹੀਂ ਗਏ ਸਾਡੇ ਕੋ ਆਏ ਤੇ ਮੇਰੇ ਬੰਦੇ ਨੂੰ ਉੱਥੇ ਧੱਕੇ ਮਾਰ ਕੇ ਗਏ ਵੀ ਤੁਸੀਂ ਜਿਹੜੀਆਂ ਖਬਰਾਂ ਲਵਾਉਣ ਦੇ ਆ ਅਖਬਾਰ 'ਚ ਤੁਹਾਨੂੰ ਇਹਦਾ ਪਤਾ ਦੱਸ ਦਾਂਗੇ ਕੌਣ ਇਹ ਕਿਹਨਾ ਬੋਲ ਕੇ ਆ ਗਏ ਏ ਜੀ ਪੋਡਾ ਦੇ ਕੋਈ ਅਫਸਰ ਆਏ ਸੀਗੇ ਮੈਨੂੰ ਜੋ ਮੇਰੇ ਸੋਸੀ ਤੋਂ ਪਤਾ ਲੱਗਾ ਹੋਇਆ ਕਿ ਸ਼ਾਇਦ ਡੀਟੀਪੀਆਰਜੀ ਗਏ ਸੀਗੇ ਠੀਕ ਹੈ ਉਹਨਾਂ ਦਾ ਮੈਂ ਤੁਹਾਨੂੰ ਨਾਮ ਹੀ ਹੋਣੇ ਮੈਂਸ਼ਨ ਕਰਾਂਗਾ ਕਿਉਂਕਿ ਹੈ ਉਸ ਤੋਂ ਬਾਅਦ ਇਹ ਜਿੱਦ ਦੂਜਾ ਲੈਂਟਰ ਪਾ ਰਿਹਾ ਵਾ ਕਿ ਸ਼ਹਿਰ ਦੇ ਜਨਤਾ ਦੇ ਚੁਣੇ ਹੋਏ ਇੱਕ ਨਮਾਇंदे ਜਿਹੜੇ ਕਿ ਮੈਂ ਨਾਮ ਤੇ ਵੈਸੇ ਨਹੀਂ ਹਲੇ ਲੈਣਾ ਉਹਨਾਂ ਦਾ ਉਹਨਾਂ ਨੇ ਵੀ ਰਾਤ ਨੂੰ 8:30 ਵਜੇ ਫੋਨ ਕੀਤਾ ਜੀ ਆਪ ਉਧਰ ਜਾਈਏ ਉੱਥੇ ਲੈਂਟਰ ਪੈ ਰਿਹਾ ਤੇ ਰੋਕੋ ਜਾ ਕੇ ਉਹ ਅੱਗੇ ਡੀਟੀਪੀਆਰ ਕਹਿੰਦਾ ਜੀ ਮੈਂ ਸਵੇਰੇ ਜਾਵਾਂਗਾ ਉਹ ਕਹਿੰਦੇ ਸਵੇਰੇ ਲੈਂਟਰ ਵੇਖਣ ਜਾਓਗੇ ਉਸ ਤੋਂ ਬਾਅਦ ਮੈਂ ਇੱਥੇ ਆਇਆ ਮੈਨੂੰ ਉਹਨਾਂ ਨੇ ਕਿਹਾ ਜੀ ਜਾਓ ਆਦਾਵ ਮੇਰੇ ਸਾਹਮਣੇ ਗੱਲ ਹੋਈ ਕੋਈ ਬੰਦਾ ਨਹੀਂ ਇੱਥੇ ਆਇਆ ਹਾਂਜੀ ਉਹ ਮੈਂ ਕਹਿੰਨਾ ਵਾਂ ਰਿਕਾਰਡਿੰਗ ਇੱਕ ਵਾਰੀ ਸੁਣੋ ਇਹਨਾਂ ਦਾ ਆਪਾਂ ਜਾ ਕੇ ਪੁੱਛੋ ਵੀ ਤੁਹਾਡਾ ਕੀ ਪਰਸੈਂਟ ਇੰਟਰਸਟ ਹੈ ਕੀ ਇਹਨਾਂ ਨੇ ਜਦੋਂ ਇਹਨਾਂ ਦੀਆਂ ਅਨਰਵ ਉਲੰਘਣ ਹੋਇਆ ਜਦੋਂ ਉਹਨਾਂ ਨੇ ਨੋਟਿਸ ਕੱਢਿਆ ਉਸ ਤੋਂ ਬਾਅਦ ਕੀ ਇਹ ਪਰਚਾ ਦਰਜ ਕਰਨ ਜਿਹੜਾ ਬਿਲਡਿੰਗ ਬਣਾਉਣ ਦਾ ਲਵਿੰਦਰ ਸਿੰਘ ਕੀ ਉਹਤੇ ਪਰਚਾ ਦਰਜ ਕਰਨ ਦਾ ਮਤਲਬ ਇਹਨਾਂ ਨੇ ਆਰਡਰ ਦਿੱਤਾ ਇਹ ਨਹੀਂ ਰੋਕ ਰਿਆ ਜੀ ਆਪਾਂ ਆ ਤਰੀਕ ਨੂੰ ਉਹਨਾਂ ਦਾ ਨੋਟਿਸ ਕੱਢਿਆ ਸੀਗਾ ਹਾਂਜੀ ਉਸ ਤੋਂ ਬਾਅਦ ਇਹ ਨਹੀਂ ਰੋਕ ਰੇ ਸਾਡੀ ਵੀ ਜਿਹੜਾ ਨੋਟਿਸ ਵੀ ਨਹੀਂ ਮੰਨਦੇ ਪਏ ਫਿਰ ਸਾਡੀਆਂ ਕਮਿਊਨਿਟੀ ਕਰਨ ਦੇ ਬਾਵਜੂਦ ਵੀ ਨਹੀਂ ਆ ਰਹੇ ਹਾਂਜੀ ਇਹ ਸਾਰਾ ਸਰ 8 5 2025 ਨੂੰ ਪੁੱਡਾਂ ਨੇ ਵੇਖੋ ਖੁਦ ਨੋਟਿਸ ਕੱਢਿਆ ਜੀ ਜਿਦੇ ਵਿੱਚ ਪੁੱਡਾਂ ਕਹਿ ਰਹੀ ਹੈ 80 81 ਤੇ 141 ਦੀ ਧਾਰਾ ਦਾ ਉਲੰਘਣ ਹੈ ਇਹਨੇ ਫੁੱਟ ਛੱਡ ਕੇ ਬਣਾਨੀ ਹੈ ਇਹ ਸਾਈਡਾ ਛੱਡ ਕੇ ਬਣਾਓ ਇਹ ਬਣਾਓ ਉਹ ਬਣਾਓ ਉਸ ਤੋਂ ਬਾਅਦ ਕੀ ਅੰਡਰ ਟੇਬਲ ਕਿਦਣਾ ਸੈਟਿੰਗ ਹੋਈ ਇਹ ਹੀ ਜਾਂਚ ਦਾ ਵਿਸ਼ਾ ਹੈ ਜੀ बाकी यह एक रिकॉर्डिंग है अमनदीप सिंह जई है ਦਾ ਸਾਲ ਦੇ ਸਾਹਮਣੇ ਇੱਕ ਬਿਲਡਿੰਗ ਬਣਦੀ ਪਈ ਹੈ ਜੀ ਉਹਦੇ ਵਿੱਚ ਤੁਹਾਡੇ ਡਿਪਾਰਟਮੈਂਟ ਨੇ ਕਿੰਨੀ ਕੱਟੀ ਹੈ ਜਿਸ ਤੇ ਧਾਰਾ ਇਹ ਦੂਰੀ ਲਾਉਂਦੇ ਆ। ਇਹ ਪ੍ਰਧਾਨ ਜੀ ਹਰ ਮੱਦੇ ਟੈਕਨੀਕਲ ਗੁੰਰਦੇ ਦੀਆਂ। ਅਸੀਂ ਦੂਸਰਾ ਪਿਕਟ ਕਰਦੇ ਹਾਂ ਇਸ ਬਾਰੇ ਕਿ ਇਹ ਜੀ ਆਪਾਂ ਨਾਲ ਗੱਲ ਕਰਨਾ ਹੈ। ਸਰਬਜੈਕਸ਼ਨ ਹੈ ਹੋਇਆ ਵੀ ਮੇਨ ਜਿਹੜੀ ਗੱਲ ਲੱਗੀ ਹੈ ਕਿ ਆਪਾਂ ਪੁੱਡਾ ਦੇ ਅਫਸਰਾਂ ਨੂੰ ਇੰਨੀ ਵਾਰੀ ਕਰ ਚੁੱਕੇ ਹਾਂ ਕਿ ਇਹਨਾਂ ਨੂੰ ਆਪਾਂ ਜਾ ਕੇ ਪੁੱਛਣਾ ਹੈ ਵੀ ਜੀ ਮਾਨ ਸਾਹਿਬ ਜੀ ਸਾਡੇ ਅੱਗੇ ਗੁਜਾਰਿਸ਼ ਹੈ ਮਾਨ ਸਾਹਿਬ ਨੂੰ ਕਿ ਇੰਨੀਆਂ ਇੱਕ ਆਮ ਬੰਦਾ ਆਪਾਂ ਭ੍ਰਸ਼ਟਾਚਾਰ ਦੇ ਮੁੱਦੇ ਦੇ ਸਰਕਾਰ ਬਣਾਈ। ਹਾਂਜੀ ਤੇ ਆਮ ਬੰਦਾ ਤੇ ਉਂਝੀ ਟੱਕੇ ਖਾਂਡਿਆ। ਇਹ ਹੁੰਦੇ ਹੀ ਨਹੀਂ ਸਾਹਿਬ ਜੀ ਤੁਹਾਨੂੰ ਬਿਲਡਿੰਗ ਤੇ ਆਬਜੈਕਸ਼ਨ ਕੀ ਤੁਹਾਡੇ ਕੋਲਡ ਕਰਕੇ ਜੀ ਪ੍ਰੋਬਲਮ ਕੀ ਕਰਾ ਦੇਣਾ ਪਾਜੀ ਆਬਜੈਕਸ਼ਨ ਹੈਗੀ ਹੈ ਕਿ ਦੇਖੋ ਇੱਕ ਤੇ ਬਾਇਲਾਸ ਦਾ ਉਲੰਘਣ ਕਰਕੇ ਬਿਲਡਿੰਗ ਬਣਦੀ ਪਈ ਹੈ ਠੀਕ ਹੈ ਮੇਰਾ ਇੱਕ ਨਾਰਮਲ ਇੱਕ ਰਾਈਟ ਹੁੰਦਾ ਵਾ ਲਾਈਟ ਐਂਡ 에ਅਰ ਰਾਈਟ ਫੰਡਾਮੈਂਟਲ ਰਾਈਟ ਜਿਹੜੇ ਸਾਡੇ ਆਂਦਾ ਵਾ ਜਦੋਂ ਇੱਕ ਬਿਲਡਿੰਗ ਬਣਦੀ ਹੈ ਤੇ ਉਹਦੇ ਵਿੱਚ ਬੰਦੇ ਨੂੰ ਪੁੱਛਿਆ ਜਾਂਦਾ ਭਾਜੀ ਗਲੀ ਵੀ ਚੜਨੀ ਹੁੰਦੀ ਫਿਰ ਅੱਗੋਂ ਮੇਰਾ ਫਰੰਟ ਪੂਰਾ ਰੋਕਿਆ ਜਾ ਰਿਹਾ ਮੇਰਾ ਫਰੰਟ ਇੱਥੋਂ ਸ਼ੁਰੂ ਉਹਨਾਂ ਦਾ ਬਿਲਡਿੰਗ ਇੱਥੋਂ ਸ਼ੁਰੂ ਹੀ ਨਹੀਂ ਹੋ ਸਕਦੀ ਸ਼ੁਰੂ ਹੋਣੀ ਪਿੱਛੋਂ ਜੇ ਬਾਇਲਾਸ ਬਿਲਕੁਲ ਸੜਕ ਦੇ ਨਾਲੋਂ ਤੁਸੀਂ ਜਾ ਕੇ ਵੇਖੋ ਤੁਸੀਂ ਬਿਲਡਿੰਗ ਉੱਥੋਂ ਬਣਦੀ ਪਈ ਹੈ ਕਿੰਨੀ ਕੀ ਛੱਡਣੀ ਚਾਹੀਦੀ ਜਗ੍ਹਾ ਯਾਰ ਲਿਖਿਆ ਅਸਰੇ ਤੇ ਸਾਰਾ ਕੁਝ ਕਿੰਨੀ ਜਗ੍ਹਾ ਛੱਡਣੀ ਚਾਹੀਦੀ ਇਹਨਾਂ ਨੇ ਆਪ ਹੀ ਨੋਟਿਸ ਕੱਢਿਆ ਆਪ ਹੀ ਅੰਡਰ ਟੇਬਲ ਸੈਟਿੰਗ ਹੋ ਗਈ ਕੀ ਬਣਾ ਕੀ ਰਿਹਾ ਇਹ ਇਹ ਤੇ ਕੋਈ ਸਰ ਵੱਡੀ ਬਿਲਡਿੰਗ ਬਣ ਰਹੀ ਹੈ ਹੋਟਲ ਬਣ ਰਿਹਾ ਹੈ ਹਸਪੀਟਲ ਬਣ ਰਿਹਾ ਹੈ ਜਾਂ ਕੀ ਚੀਜ਼ ਬਣ ਰਹੀ ਹੈ ਔਰ ਕੋਈ ਨਕਸ਼ਾ ਪਾਸ ਨਹੀਂ ਸਰ ਕੋਈ ਨਕਸ਼ਾ ਪਾਸ ਨਹੀਂ ਚਾਹਨੇ ਅਸੀਂ ਆਵਾਂ ਕਿ ਸੀਐਮ ਸਾਹਿਬ ਦਾ ਡਿਪਾਰਟਮੈਂਟ ਹੈ ਉਨਾ ਅੱਗੇ ਆਪਾਂ ਗੁਜਾਰਿਸ਼ ਕਰਨਾ ਚਾਹੁੰਦੇ ਆ ਕਿ ਜਿਹੜੇ ਆ ਬੰਦੇ ਬਣਾ ਰਹੇ ਆ ਜੇ ਕੰਮ ਇਲੀਗਲ ਹੋ ਰਿਹਾ ਵੈ ਤੇ ਪੈਸਾ ਵੀ ਇਲੀਗਲ ਲੱਗ ਰਿਹਾ ਹੋਏਗਾ ਮੈਂ ਤੇ ਵੈਸੇ ਵਿਜੀਲੈਂਸ ਨੂੰ ਵੀ ਆ ਸਾਰੀ ਰਿਪੋਰਟਾਂ ਕਮਿਸ਼ਨਰ ਸਾਹਿਬ ਨੂੰ ਵੀ ਵਿਜੀਲੈਂਸ ਨੂੰ ਵੀ ਸਾਰੀਆਂ ਇੱਕ ਚਾਰਟ ਵੀ ਤੁਹਾਨੂੰ ਦਿਨਾ ਵਾ ਜਿਹਦੇ ਵਿੱਚ ਅਸੀਂ ਸਾਰੇ ਬੰਦਿਆਂ ਨੂੰ ਇੱਕ ਰਿਪੋਰਟਸ ਦਿੱਤੀਆਂ ਮੈਂ ਤੁਸੀਂ ਆਪਣੀ ਸਰਕਾਰ ਦੇ ਨੂੰ ਬਣਾ ਤੈਨੂੰ ਕਿਸ ਨੂੰ ਦਿੱਤੀਆਂ ਇਹਦਾ ਬਾਰੇ ਦੱਸਿਆ ਜਾਣ ਕੇ ਲਿਖੀ ਮੈਂ ਤੁਹਾਨੂੰ ਕਹਿ ਰਿਹਾ ਸਰ ਅਸੀਂ ਤੇ ਆਮ ਬੰਦੇ ਵਾਂਗੂ ਕੰਮ ਕਰ ਰਹੇ ਆ ਸਰ ਆਮ ਆਦਮੀ ਪਾਰਟੀ ਸਰਕਾਰ ਆਮ ਬੰਦਿਆਂ ਦੀ ਸਰਕਾਰ ਇਹ ਕੋਈ politcal ਮੁੱਦਾ ਅਸੀਂ ਬਣਾਣਾ ਨਹੀਂ ਚਾਹਤੇ politcal ਭਗਵਨ ਜੀ ਤੁਹਾਡੀ ਗੱਲ ਨਹੀਂ ਸੁਣੀ ਜਾ ਰਹੀ ਤੁਹਾਡਾ ਅਗਲਾ ਕੀ ਐਸੀ ਅੱਛਾ ਤੁਹਾਨੂੰ ਮਿਲੋਗੇ ਕੋਰਟ ਚੌਕ ਕੀ ਕਰੋ ਸਰ ਦੇਖੋ ਅਗਰ ਮੇਰੀ ਗੱਲ ਨਹੀਂ ਸੁਣੀ ਜਾਂਦੀ ਪਹਿਲੇ ਤੇ ਮੈਨੂੰ ਲੱਗਦਾ ਮੈਨੂੰ ਮਾਨ ਸਾਹਿਬ ਤੇ ਪੂਰਾ ਵਿਸ਼ਵਾਸ ਹੈ ਸੀਐਮ ਸਾਹਿਬ ਤੇ ਪੂਰਾ ਵਿਸ਼ਵਾਸ ਹੈ ਉਹਨਾਂ ਦੇ ਅੰਦਰ ਡਿਪਾਰਟਮੈਂਟ ਹੈ ਉਹ ਜਿਹੜੇ ਆਪਣਾ ਚੀਫ ਅਡਮਿਨਿਸਟਰेटर ਪੋੜਾ ਵਾ ਅਸੀਂ ਉਹਨਾਂ ਨੂੰ ਵੀ ਇੱਕ ਲੀਗਲ ਨੋਟਿਸ ਵੀ ਭੇਜਵਾਇਆ ਸੀ ਉਹਨਾਂ ਨੂੰ ਤਲਬ ਕਰਕੇ ਜਾਂ ਡੀਟੀਪੀਆਰ ਸਾਨੂੰ ਤਲਬ ਕਰਕੇ ਪੁੱਛ ਸਕਦੇ ਆਂ ਕਿ ਇਹ ਬਿਲਡਿੰਗ ਕਿਉਂ ਨਹੀਂ ਬੰਦ ਹੋ ਰਹੀ ਫਿਰ ਉਹ ਕਾਰਵਾਈ ਜਿਹੜੀ ਇਨਵੈਸਟੀਗੇਸ਼ਨ ਕਰਨ ਵੀ ਇਹਨੇ 4 ਮਹੀਨਿਆਂ ਦੇ ਨੋਟਿਸ ਤੋਂ ਬਾਅਦ ਵੀ ਕੋਈ ਐਕਸ਼ਨ ਨਹੀਂ ਲਿਆ ਗਿਆ ਕਿਉਂ ਨਹੀਂ ਲਿਆ ਗਿਆ ਆ ਅਗਰ ਉਸ ਤੋਂ ਬਾਅਦ ਵੀ ਕੋਈ ਐਕਸ਼ਨ ਨਹੀਂ ਹੁੰਦਾ ਤੇ ਵੀ ਵਿਲ ਮੂਵ ਟੂ ਕੋਰਟ ਵੀ ਹੈਵ ਅ ਜੁਡੀਸ਼ਲ ਰੈਮਡੀਜ਼ ਯੂ نو ਵੀ ਵੀ ਕੈਨ ਫਾਈਲ ਰਿਟ ਅਗੇਂਸਟ ਦ ਗਵਰਨਮੈਂਟ ਪੀਪਲ ਐਂਡ ਵੀ ਕੈਨ ਫਾਈਲ ਟੇਕ ਅ ਸਟੇ ਅਗੇਂਸਟ ðiਸ ਪੀਪਲ ਹੂ ਆਰ ਕੰਸਟਰਕਟਿਡ ਦ ਬਿਲਡਿੰਗ ਠੀਕ ਆ ਫਿਰ ਅਪਾ ਉਹਨਾਂ ਦੇ ਅਗੇਂਸਟ ਸਟੇ ਲਾਵਾਂਗੇ ਠੀਕ ਹਾਂਜੀ ਬਿਲਕੁਲ ਕੰਮ ਚੱਲ ਰਿਹਾ ਜੀ ਆ ਕੱਲ ਲੈਂਟਰ ਪਿਆ ਜੇ ਅੱਜ ਭਾਵੇਂ ਨਾ ਆਏ ਹੁਣ ਆ ਲੈਂਟਰ ਦੀ ਵੀ ਵੀਡੀਓ ਹੋ ਗਈ ਜੀ ਕਿਉਂਕਿ ਲੈਂਟਰ ਤੋਂ ਅਗਲੇ ਦਿਨ